ਆਹ ਵੀਡੀਓ ਦੇ ਵਿੱਚ ਤੁਸੀਂ ਬਚਪਨ ਦੇਖ ਰਹੇ ਹੋ, ਅਣਭੋਲ ਜਿਹਾ ਬਚਪਨ। ਅਤੇ ਇਸ ਵਿੱਚ ਕੋਈ ਬੱਚਾ ਕੀ ਕਰ ਰਿਹਾ, ਕੋਈ ਬੱਚਾ ਕੀ ਕਰ ਰਿਹਾ, ਆਪੋ ਆਪਣੇ ਕੰਮ 'ਚ ਰੁੱਝੇ ਹੋਏ ਆ। ਬੜਾ ਮੋਹ ਪਿਆਰ ਸਤਿਕਾਰ ਮਿੱਟੀ ਦੇ ਨਾਲ। ਹੁਣ ਤਾਂ ਅਸੀਂ ਦੇਖਦੇ ਹਾਂ ਕੱਚੀ ਮਿੱਟੀ ਨਹੀਂ ਲੱਭਦੀ ਕਿਤੇ, ਕੱਚਾ ਵਿਹੜਾ ਨਹੀਂ ਲੱਭਦਾ। ਕਹਿਣ ਦਾ ਮਤਲਬ ਹੁਣ ਆਹ ਬੱਚੇ ਆਰਾਮ ਦੇ ਨਾਲ ਕੋਈ ਪੀਂਘ ਪਾ ਰਿਹਾ, ਉੱਪਰ ਪਾਇਆ ਹੋਇਆ, ਦੂਜਾ ਆਪਣੇ ਹਿਸਾਬ ਨਾਲ ਜਿਹੜੀ ਇੰਜੋਏ ਕਰ ਰਿਹਾ। ਪਰ ਇਹ ਇਕੱਠੇ ਬਹਿ ਕੇ ਖੇਲਣਾ, ਇਹ ਚੀਜ਼ ਬੰਦੇ ਨੂੰ ਸਾਰੀ ਜ਼ਿੰਦਗੀ ਯਾਦ ਰਹਿੰਦਾ। ਬਚਪਨ ਵਿੱਚ ਨਾ ਕੋਈ ਫਿਕਰ ਨਾ ਫਾਕਾ, ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ ਹੈਗੀ, ਮਸਤੀ ਦੇ ਵਿੱਚ ਜਿਉਣਾ ਹੁੰਦਾ ਹੈਗਾ। ਸਾਰਾ ਜਿਹੜਾ ਜੀਵਨ ਆ ਉਹ ਆਪਣਾ ਹੀ ਲੱਗਦਾ ਹੁੰਦਾ, ਸਾਰਾ ਕੁਝ ਆਪਣਾ ਹੀ ਲੱਗਦਾ ਹੁੰਦਾ। ਪਰ ਅੱਜ ਜਿਹੜੇ ਬੱਚੇ ਆ ਉਹ ਮਿੱਟੀ ਤੋਂ ਦੂਰ ਹੋ ਗਏ। ਮਿੱਟੀ ਤੋਂ ਦੂਰ ਹੋਣ ਦੇ ਨਾਲ ਬੜਾ ਕੁਝ ਅਸੀਂ ਗਵਾਇਆ। ਬਿਮਾਰੀਆਂ ਜਿਹੜੀਆਂ ਬੱਚਿਆਂ ਨੂੰ ਜ਼ਿਆਦਾ ਲੱਗਦੀਆਂ, ਇਨਫੈਕਸ਼ਨ ਵੀ ਬਹੁਤ ਹੋ ਰਹੀ ਆ। ਪਰ ਜਿਹੜਾ ਪਿਆਰ ਮਿੱਟੀ ਦੇ ਵਿੱਚ ਰਹਿ ਕੇ ਆ ਨਾ, ਮਿੱਟੀ ਦੇ ਨਾਲ ਰਹਿ ਕੇ ਆ, ਉਹ ਨਹੀਂ ਹੁੰਦਾ। ਤਾਂ ਬੱਚੇ ਮਿੱਟੀ ਦੇ ਵਿੱਚ ਖੇਡ ਕੇ ਖੁਸ਼ ਹੁੰਦੇ ਆ, ਕਿਉਂਕਿ ਬੰਦੇ ਨੇ ਮਿੱਟੀ ਦੇ ਨਾਲ ਬਹੁਤ ਗੂੜ੍ਹਾ ਸੰਬੰਧ। ਸਾਨੂੰ ਧਰਤੀ ਸਾਡੀ ਮਿੱਟੀ ਸਭ ਕੁਝ ਦਿੰਦੀ ਹੈ। ਜਿਹੜਾ ਕੁਝ ਵੀ ਅਸੀਂ ਵਰਤ ਰਹੇ ਹਾਂ, ਉਹ ਸਾਰਾ ਕੁਝ ਸਾਨੂੰ ਧਰਤੀ ਦਿੰਦੀ ਹੈ, ਸਾਡੀ ਮਿੱਟੀ ਦਿੰਦੀ ਹੈ। ਤਾਂ ਕਰਕੇ ਇਹਨੂੰ ਐਡਾ ਵੱਡਾ ਰੁਤਬਾ ਵੀ ਜਿਹੜਾ ਮਿਲਿਆ ਹੋਇਆ ਧਰਤੀ ਮਾਂ ਦਾ। ਇਸ ਦੀ ਗੋਦ ਦੇ ਵਿੱਚੋਂ ਹੀ ਅਸੀਂ ਸਭ ਕੁਛ ਪ੍ਰਾਪਤ ਕਰਦੇ ਹਾਂ ਅਤੇ ਨਜ਼ਾਰੇ ਵੀ ਬੱਚੇ ਮਿੱਟੀ ਨਾਲ ਹੀ ਲੈ ਰਹੇ ਆ।